ਨਾ ਦਾ ਵਿਅਕਤੀ ਜੋ ਕਿ ਟਗੋਰ ਨਗਰ ਬਠਿੰਡਾ ਦਾ ਰਹਿਣ ਵਾਲਾ ਹੈ ਇਸ ਨੇ ਰਾਤ 1:30 ਦੇ ਕਰੀਬ ਕੰਟਰੋਲ ਰੂਮ ਬਠਿੰਡਾ ਪਰ ਇੱਕ ਇਤਲਾਹ ਦਿੱਤੀ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ 1 ਮਾਡਲ ਟਾਊਨ ਦੇ ਵਿੱਚ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਪ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ जिस भ्रष्टाचार विरोधी एक्शन लाइन नंबर जारी करके हो रहे लगाई गई शिकायत रिकॉर्डिंग समेत प्राप्त हुई जिन्होंने छ हजार आठ सौ बारह शिकायत होर विभागित होना विभाग हित भेज दुल सौ सैंती शिकायत विजिलेस ब्यूरो ਦੇ ਸਬੰਧਿਤ ਵੱਖ-ਵੱਖ ਰਿੰਜਾਂ ਦੇ ਐਸਐਸਪੀਜ਼ ਨੂੰ 44 ਫੇਸ ਦਿੱਤੀਆਂ ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਫੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜੇਕਰ ਕੋ ਲੰਕੜੀਆਂ ਦੀ ਗੱਲ ਕਰੀਏ ਤਾਂ ਹੁਣ ਤੱਕ 560 ਮੁਕੱਦਮੇ ਦਰਜ ਕੀਤੇ ਗਏ ਅਤੇ ਫੁੱਲ 668 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ ਉਹਦੇ ਤੇ ਅਸੀਂ ਵਚਨਬੱਧ ਆ ਮੇਰੀ ਇੱਕ ਹੱਤਵੰਦ ਕੇ ਬੇਨਤੀ ਹੈ ਜੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਨੌਕਰੀ ਕਿਸੇ ਵੀ ਮਹਿਕਮੇ ਵਿੱਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ ਫਰੈਂਡਸ ਦੇ ਨਾਲ ਆਪਣੀ ਕਰੇਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਥੇ ਕੋਲ ਉਹਨਾਂ ਨੇ ਗੱਡੀ ਦਾ ਚਿਹਰਾ ਸ਼ੀਸ਼ਾ ਖੜਕਾਇਆ ਤੇ ਨੂੰ ਬਾਹਰ ਆਉਣ ਲਈ ਕਿਹਾ ਜਦੋਂ ਇਸ ਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲਿਆ ਤਾਂ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਇਸ ਨੂੰ ਬਾਹਰ ਸੁੱਟ ਲਿਆ ਜਦੋਂ ਇਸ ਨੇ ਰਜਿਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲੇ ਕਰਵਲ ਵਰ ਸੀਗਾ ਉਹਦੇ ਨਾਲ ਉਹਨਾਂ ਨੇ ਸਿਰ ਤੇ ਉੱਪਰੇ ਵਾਰ ਕੀਤਾ ਜਿਸ ਦੇ ਨਾਲ ਇਸ ਨੂੰ ਸੱਟ ਲੱਗੀ ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਨਾਂ ਦੇ ਉੱਪਰ ਤਾਣ ਲਿਆ ਜਦੋਂ ਵੈਪਨ ਦੇਖ ਕੇ ਇਹ ਥੋੜਾ ਡਰ ਗਿਆ ਇਹ ਪਿੱਛੇ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਇਹ ਗੱਡੀ ਹੈਗੀ ਐ ਲੁੱਟ ਕੇ ਉਤੋਂ ਫਰਾਰ ਹੋ ਗਏ ਜਦੋਂ ਇਨਫੋਰਮੇਸ਼ਨ ਬਠਿੰਡਾ ਪੁਲਿਸ ਕੋਲ ਆਈ ਤਾਂ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ ਪੀਸੀ ਵਾਲਾ 24 ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਲਾਏ ਗਏ ਨੇ ਸਾਰੀ ਸਾਰੀ ਟੀਮ ਜਿਹੜੀ ਸੀਗੀ ਉਹਨਾਂ ਨੇ ਤਲਾਹ ਦਿੱਤੀ ਕਿ ਜਿਹਦੇ ਵਿੱਚ ਥਾਣਾ ਸਿਵਲ ਲਾਈਨ ਤੇ ਸੀਆਈਏ 2 ਦੀ ਟੀਮਸ ਵੱਲੋਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਗਿਆ ਤੇ ਇਸ ਵਾਰ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ ਵਿਕਾਸ ਕੁਮਾਰ ਅਮਨ ਚਾਵਲਾ ਤੇ ਦੀਪਕ ਸ਼ਰਮਾ ਇਹ ਤਿੰਨੇ ਦੋਸ਼ੀ ਜਿਹੜੇ ਸੀਗੇ ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਗੱਡੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇੱਕ ਵਾਲਵਰ ਸੀਗਾ 32 ਬੋਰ ਨਾਲ 8 ਜਿੰਦਾ ਕਾਰਤੂ ਜਿਹੜਾ ਹੈਗਾ ਇਹਨਾਂ ਨੂੰ ਬਰਾਮਦ ਕਰ ਲਿਆ ਗਿਆ ਨੇ ਗੱਡੀ ਜਿਹੜੀ ਇਹਨਾਂ ਨੇ ਲੁੱਟ ਕੀਤੀ ਸੀ ਇਹਨਾਂ ਨੂੰ ਤੋਂ ਰਿਕਵਰ ਕਰ ਲਈ ਗਈ ਹੈ ਮੋਢਲੀ ਪੁਸ਼ਕੀਸ਼ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਟੱਬੇ ਦੇ ਉੱਪਰ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ दारू ਵਗੈਰਾ ਪੀਤੀ ਸੀਗੀ ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ 1 ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਨਸਾਨ ਗੱਡੀ ਜਦੋਂ ਲੱਗੀ ਹੋਈ ਸੀ ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ ਸੋ ਇਹਨਾਂ ਨੇ ਕਰੇਟਾ ਗੱਡੀ ਜਿਹੜੇ ਸੀਗੇ ਬੰਦੇ ਸੀ ਉਹਨਾਂ ਨੇ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਦੇ ਜਿਹੜੀ ਰਿਵਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱਡੀ ਕਰੇਟਾ ਖੋ ਕੇ ਉਹ ਮੌਕੇ ਤੇ ਫਰਾਰ ਹੋ ਗਏ ਸੀ ਕਿ ਕਿੰਨੇ ਵਜੇ ਦੀ ਵਾਰਦਾਤ ਹੈ ਇਹ ਤਕਰੀਬਨ ਸਵਾ 10 ਦੇ ਕਰੀਬ ਦੀ ਵਾਰਦਾਤ ਹੈ ਰਾਤ ਨੂੰ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਦੇ ਉੱਪਰ ਟਰਾਲਾ ਦਿੱਤੀ ਤੇ ਸਾਡੀ ਸੀਆਈਏਟੀ 2 ਦੀ ਟੀਮ ਤੇ ਸੀਐਸਐਚਓ ਸਿਵਲ ਲੈੰਸ ਇਹਨਾਂ ਦੀ ਟੀਮ ਵੱਲੋਂ ਮਿਹਨ ਟਰੇਸ ਕੀਤਾ ਗਿਆ ਇਹ ਜਿਹੜਾ ਸਾਹਿਬ ਇਹਦੇ ਵਿੱਚ ਜਿਹੜਾ ਹੈਗਾ ਸਾਫਾ ਕਪੁਲਿਸ ਕਰਮਚਾਰੀ ਦਾ ਬੇਟਾ ਗਿਆ ਇਹਦੇ ਵਿੱਚ ਵਿਕਾਸ ਕੁਮਾਰ ਹੈਗਾ ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਪੁਲਿਸ ਮੁਲਾਜ਼ਮ ਹੈਗੇ ਨੇ ਇਹ ਡੀਏ ਜੀਪੀਐਸ ਸਿਸਟਮ ਦੇ ਜਰੀਏ ਈਸੀਆਰ ਨੇ ਬਰਾਮਦ ਕੀਤੀ ਹੈ ਨਾ ਇਹ ਦੇਖੋ ਟੈਕਨੀਕਲ ਚੀਜ਼ਾਂ ਹੈਗੀਆਂ ਨੇ ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਕੁਝ ਜਿਹੜੇ ਪੁਲਿਸ ਦਾ ਟਰੇਸ ਕਰਨ ਦਾ ਤਰੀਕਾ ਹੁੰਦਾ ਜਦੋਂ ਆਪਾਂ ਉਹਨੂੰ ਡਿਸਕਲੋਜ਼ ਕਰਦੇ ਹਾਂ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਨ੍ਹਾਂ ਚੀਜ਼ਾਂ ਤੋਂ ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਸ ਜੀ ਨੂੰ ਯੂਜ਼ ਕਰਦੇ ਨੇ ਇਸ ਜੀ ਇੱਕ ਗੱਲ ਸਾਹਮਣੇ ਆਈ ਵੀ ਪੈਸਾਂ ਦਾ ਲੈਣ ਦੇਣ ਵੀ ਇਹਨਾਂ ਦਾ ਸੀਗਾ ਦੇਖੋ ਜਿਹੜੇ ਵਿਕਾਸ ਕੁਮਾਰ ਦੇ ਵੱਲੋਂ ਕਹੇ ਗਏ ਕਿ ਵੀ ਪੈਸਾਂ ਦੇ ਲੈਣ ਦੇਣ ਵਾਲੀ ਗੱਲ ਉਹਨੇ ਕਹੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਇਦਾਂ ਦੀ ਗੱਲ ਸਾਹਮਣੇ ਆਈ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ ਜਿਹੜਾ ਦੋਸ਼ੀ ਹੈ ਮਨੋਜ ਜੈਨਨ ਨੂੰ ਬਿਲਕੁਲ ਕੋਈ ਜਾਣਦਾ ਨਹੀਂ ਸੀ ਕਿ ਕਿਸੇ ਵੀ ਦੋਸ਼ੀ ਨੂੰ ਪਹਿਲਾਂ ਇਹਨਾਂ ਨੇ ਵਾਰਦਾਤ ਕਰਨ ਤੋਂ ਪਹਿਲਾਂ दारू ਪੀ ਕੇ ਪੂਰੀ ਪਲੈਨਿੰਗ ਕੀਤੀ ਪਲੈਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਰਿਵਾਲਵਰ ਹੈ ਨਹੀਂ ਲਾਇਸੈਂਸੀ ਵੀ ਆਪਾਂ ਨੇ ਵਿਕਾਸ ਕੁਮਾਰ ਦਾ ਲਾਇਸੈਂਸੀ ਵੀ ਆਪਾਂ ਨੇ ਬਾਕੀ ਜਿਹੜੀ ਹੈਗੀ ਆ ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰ ਲਿਆ ਜੀ ਜੀ ਪਹਿਲਾਂ ਕੋਈ ਵਾਰਦਾਤ ਕੀਤੀ ਨਹੀਂ ਨਹੀਂ ਪਹਿਲਾਂ ਇਹਨਾਂ ਦੇ ਕੋਈ ਐਫ ਆਈ ਆਰ ਰਜਿਸਟਰ ਨਹੀਂ ਹੈ ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ ਇਹ ਇਹਨਾਂ ਦੀ ਪਹਿਲੀ ਵਾਰਦਾਤ ਹੀ ਸੀ ਕਿੰਨੇ ਵਾਰਦਾਤ ਕੀਤਾ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਜਾਮ ਦੇਣ ਵਾਲੇ ਦੀਪਕ ਸ਼ਰਮਾ ਅਮਨ ਚਾਵਲਾ ਤੇ ਵਿਕਾਸ ਕੁਮਾਰ ਇਹਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਇਹ ਲਾਲ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਦੋਸ਼ੀ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ ਇਹ ਰਿੰਗ ਰੋਡ ਜਿਹੜੀ ਆਪਣੀ ਬਠਿੰਡਾ ਦੀ ਰਿੰਗ ਰੋਡ ਹੈ ਉੱਥੇ ਗ੍ਰਿਫਤਾਰ ਕੀਤੇ ਗਏ ਨੇ ਕਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੈਚ ਕਰਨ ਤੋਂ ਬਾਅਦ ਉਹਦੀ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰ ਲਈ ਸੀਗੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾ ਸਕੇ ਇਹ ਤਿੰਨੇ ਆਪਸ ਵਿੱਚ ਦੋਸਤ ਨੇ ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਅੰਮਰਪੁਰ ਬਸਤੀ ਦੇ ਰਹਿਣ ਵਾਲਾ ਇਹ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ ਅੱਛੇ ਦੋਸਤ ਨੇ ਵਿਕਾਸ ਇੱਕ ਜੋਬ ਕੰਸਲਟੈਂਸੀ ਫਰਮ ਜਿਹੜੀ ਚਲਾਉਂਦਾ ਹੈ ਤੇ ਜਿਹੜੇ ਦੂਜੇ ਦੋ ਦੋਸ਼ੀ ਨੇ ਇਹ ਕੋਈ ਕੰਮ ਕਰਨ ਨਹੀਂ ਕਰਦੇ ਬਿਲਕੁਲ ਵਹਿਲੇ ਨੇ ਸਾਹਿਬ ਇਹਦੇ ਵਿੱਚ ਜਿਹੜਾ ਮੋਟਰਸਾਈਕਲ ਵਾਰ ਦਾਤ ਤੋਂ ਬਾਦ ਵਿੱਚ ਛੁੱਟ ਕੇ ਭੱਜ ਗਏ ਸੀ ਨਹੀਂ ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ ਮੋਟਰਸਾਈਕਲ ਆਪਣੇ ਨਾਲ ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਕੇ ਸੀ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਿਆ ਜਾਊਗਾ ਜਿਸ ਤਰ੍ਹਾਂ ਜ਼ਿਕਰ ਕੀਤਾ ਵੀ ਸੁਨਸਾਨ ਜਗ੍ਹਾ 'ਚ ਖੜੇ ਸੀ ਗੱਡੀ ਲੈ ਕੇ ਸੁਨਸਾਨ ਖੜੇ ਜਗ੍ਹਾ 'ਚ ਕੋਈ ਕੋਈ ਡਰਿੰਕ ਕਰ ਰੇ ਸੀ ਜਾਂ ਕਿਸ ਤਰ੍ਹਾਂ ਦੇਖੋ ਉੱਥੇ ਫੇਸ 1 ਦੀ ਮਾਰਕੀਟ ਹੈਗੀ ਐ ਉੱਥੇ ਇਹਨਾਂ ਨੂੰ ਲੱਗਿਆ ਵੀ ਈਜ਼ੀ ਟਾਰਗੇਟ ਹੈਗਾ ਕਿ ਉੱਥੇ ਜਦੋਂ ਇਹ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਕੀਤਾ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਜਦੋਂ दारू ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਕਿਸੇ ਨੇ ਵਾਰ ਦਾ ਤੁਨ ਅੰਜਾਮ ਦੇਣਾ ਹੈ ਤੋ ਤੋ ਹਨੁਮਾਨ ਚੌਂਕ ਤੋਂ ਘੁੰਮਦੇ ਹੋਏ ਇਹ ਜਿਹੜੀ ਸੀਗੇ ਆਏ ਸੀਗੇ ਇੱਥੇ ਜਦੋਂ ਲੱਗਿਆ ਵੀ ਸੀ ਟਾਰਗੇਟ ਹੈ ਉਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਆਪਣਾ ਪੁੱਛ ਕੇ ਦੌਰਾਨ ਪਤਾ ਲੱਗਿਆ ਕਿਉਂ ਵਾਰਦਾ ਕਿ ਇੱਥੇ ਵੀ ਕੋਈ ਈਜ਼ੀ ਮਨੀ ਈਜ਼ੀ ਮਨੀ ਜਿਹੜੀ ਸੀਗਾ ਨਾ ਟਾਰਗੇਟ ਸੀਗਾ ਕਿਉਂਕਿ दारू ਪੀਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ ਸੀ ਵੀ ਆਪਾਂ ਕਿਸੇ ਚੀਜ਼ ਨੂੰ ਲੁੱਟਣਾ ਹੈ ਲੁੱਟ ਕੇ ਜਿਹੜਾ ਹੈਗਾ ਆਪਾਂ ਕਿਉਂਕਿ ਹਰ ਇੱਕ ਬੰਦਾ ਜਿਹੜਾ ਹੈਗਾ ਈਜ਼ੀ ਬਣੀ ਵਾਲ ਜਿਹੜਾ ਹੈਗਾ ਇਹਨਾਂ ਦਾ ਝੁਕਾਅ ਸੀਗਾ दारू ਪੀਣ ਤੋਂ ਬਾਅਦ ਅਨਕੌਂਸ਼ੀਅਸ ਵੀ ਥੋੜਾ ਜਿਹਾ ਇਹਨਾਂ ਨੂੰ ਸੀਗਾ ਵੀ ਅੱਜ ਤੋ ਉੱਥੇ ਜਾ ਕੇ ਜਦੋਂ ਉਹਨੇ ਰਜਿਸਟ ਕੀਤਾ ਤੋ ਉਹਨੂੰ ਰਿਵਾਲਵਰ ਨਾਲ ਇਹਨਾਂ ਨੇ ਹਿੱਟ ਵੀ ਕੀਤਾ ਸਿਰ ਦੇ ਵਿੱਚ ਉਹਦੇ ਸਿਰ ਦੇ ਉੱਪਰ ਜਿਹੜੀ ਇੰਜਰੀਜ਼ ਵੀ ਆਈਆਂ ਬਾਅਦ ਦੇ ਵਿੱਚ ਇਹਨਾਂ ਨੇ ਰਿਵਾਲਵਰ ਵੀ ਦਿਖਾਇਆ ਵੀ ਜੇ ਤੂੰ ਰਜਿਸਟ ਕਰੇਂਗਾ ਤਾਂ ਅਸੀਂ ਫਾਇਰ ਵੀ ਕਰਾਂਗੇ ਤੇ ਨਹੀਂ ਇਹਦੇ ਨਾਲ ਇੱਕ ਦੋਸਤ ਵੀ ਸੀਗਾ ਉਹ ਦੂਜੀ ਖਿੜਕੀ ਦੇ ਵਿੱਚ ਬੈਠਾ ਹੋਇਆ ਸੀਗਾ ਜਦੋਂ ਇਹਨਾਂ ਨੇ ਮਨੋਜ ਨੂੰ ਜਦੋਂ ਬਾਹਰ ਖਿੱਚਿਆ ਸੀਗਾ ਤੋ ਦੋਸਤ ਨੂੰ ਛਡਾਉਣ ਵਾਸਤੇ ਜਦੋਂ ਆਇਆ ਤੇ ਇਹਨਾਂ ਨੇ ਰਿਵਾਲਵਰ ਨਾਲ ਜਦੋਂ ਦਿਖਾਇਆ ਤਾਂ ਫਿਰ ਉਹ ਪਿੱਛੇ हट ਗਿਆ ਸੀਗਾ ਗੱਲ 21 ਵੈਪਨ ਗੱਡੀ ਦੇ ਨਾਲ ਨਾਲ ਇੱਕ ਚੈਨੀ ਦੇ ਵੀ ਇਹਨਾਂ ਨੇ 25 ਗ੍ਰਾਮ ਜਿਹੜੀ ਇਹਦੀ ਪਾਈ ਹੋਈ ਸੀਗੀ ਉਹ ਵੀ ਚੈਨੀ ਵੀ ਖੋ ਕੇ ਲੈ ਕੇ ਆਏ ਨੇ ਨਾਲ ਉਹਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਹੈਗੀ ਕਿਉਂਕਿ ਉਹਨੂੰ ਗ੍ਰਿਫਤਾਰੀ ਹੋਈ ਹੈ ਗੱਡੀ ਬਰਾਮਦ ਕੀਤੀ ਹੈ ਇਹਨਾਂ ਦੇ ਰਿਮਾਨਡ ਲੈ ਕੇ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਕਰਕੇ ਬਰਾਮਦ ਕਰ ਲਏ ਜਾਗੇ ਜੀ ਇਹ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਬਦ